ਟਾਵਲ ਆਈ ਨਹੀਂ ਪਤਾ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ, ਰੱਬ ਜਾਣੇ ਕਿਵੇਂ ਮਾਰੀ ਹੈ। ਕੁੜੀ ਦੇ ਨਾਖੂਨ ਮਾਰੇ ਵੀ ਸੀ, ਪੂਰਾ ਨੋਚਿਆ ਪਿਆ ਸੀ ਮੂੰਹ। ਬਸ ਰਾਜੇ ਕੁੜੀ ਨੂੰ ਲਾਈਕ ਨਹੀਂ ਸੀ ਕਰਦੇ, ਸਾਲ ਹੋ ਗਏ ਸੀ ਵਿਆਹ ਨੂੰ। ਕੁੜੀ ਨੇ ਪਾਪਾ ਪਾਪਾ ਕਰਦੇ, ਪਾਪਾ ਅੱਜ ਮੇਰੇ ਪੇਪਰ ਹੈ, ਤੁਸੀਂ ਬੈਸਟ ਸਟਾਪ ਲਗੋ ਲਓ। ਕਦੇ ਉਂਗਲ ਲਾ ਕੇ ਬਾਜ਼ਾਰ ਸੀ ਲੈ ਕੇ ਜਾਂਦਾ ਸੀ।
ਫੋਨ ਕੀਤਾ, ਕਹਿੰਦੇ ਤੂੰ ਛੇਤੀ ਨੀਚੇ ਆ, ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਹੱਥ ਪੈਰ ਲਮਕੇ ਪਏ ਸੀ। ਹੁਣੀ ਹੁਣੀ ਪਤਾ ਨਹੀਂ ਕਹਿੰਦੇ ਪੀਜ਼ਾ ਖਾਦਾ, ਪੀਜ਼ਾ ਖਾਦਾ, ਪੀਜ਼ਾ ਖਾ ਕੇ ਕੁਝ ਹੋ ਗਿਆ।
ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ, ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਭੱਜ ਕੇ ਥੱਲੇ ਆਈ, ਇਹ ਕਹਿੰਦੀ ਥੱਲੇ ਨੂੰ ਬੁਲਾ ਲੈਂਦੇ ਆ। ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ, ਕਹਿੰਦਾ ਤੂੰ ਹੀ ਆ ਜਾ। ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ।
2-2.5 ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਿਲਾਇਆ ਸੀ, ਤੁਸੀਂ ਸਕੂਲ ਵਾਲਿਆਂ ਨੂੰ ਪੁੱਛ ਸਕਦੇ ਹੋ।
ਮੰਗ ਤਾਂ ਅਸੀਂ ਇਹੀ ਕਰਦੇ, ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ, ਬਰਾਬਰ ਸਾਡੇ ਬਰਾਬਰ ਮਾਰੋ ਕੁੜੀ ਨੂੰ, ਅਸੀਂ ਫਿਰ ਚੱਕਾਂਗੇ।
ਤੇ ਉਹ ਗੱਡੀ 'ਚੋਂ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ, ਪਰ ਮੈਨੂੰ ਨਹੀਂ ਲੱਗਦਾ ਵੀ ਬੇਟੀ 'ਚ ਉਸ ਟਾਈਮ ਹੈਗਾ ਸੀ ਕੁਝ। ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ।
ਕਲਾਸ ਚ ਲੈ ਕੇ ਗਿਆ ਹੈਗਾ, ਸਟੇਟਿੰਗ ਕਲਾਸ ਲਾਉਂਦੀ ਹੁੰਦੀ ਸੀ ਕੁੜੀ। ਤੇ 6 ਵਜੇ ਦੀ ਗਈ, 9:15 ਲੈ ਕੇ ਆਏਗਾ ਘਰੇ, ਮਾਰੀ ਵੀ।
ਪਹਿਲਾਂ ਵੀ ਕਦੇ ਕੋਈ ਇਦਾਂ ਦੀ ਘਟਨਾ ਹੋਈ ਹੈ ਸਾਹਮਣੇ?
ਪਹਿਲਾਂ ਇੱਕ ਵਾਰੀ ਪਾਣੀ 'ਚ ਕੈਮੀਕਲ ਪਾਇਆ ਬਿੱਲਿਆ, ਇੱਕ ਵਾਰ ਦੁੱਧ 'ਚ ਪਾਣੀ ਪਾ ਕੇ, ਦੁੱਧ 'ਚ ਪਾ ਕੇ ਲੈ ਕੇ ਆਏਗਾ। ਉਹਦੇ ਦੁੱਧ ਤੇ ਪੀਤਾ ਨਹੀਂ ਕੈਮੀਕਲ। ਸਕੂਲ 'ਚ ਫੋਨ ਆ ਗਿਆ ਸੀਗਾ ਵੀ ਬੱਚਾ ਵੋਮਟਿੰਗ ਲੱਗ ਗਈ, ਬੱਚੇ ਨੂੰ ਲੈ ਜਾਓ ਵਾਪਸ। ਪਾਣੀ ਦੀ ਜਿਹੜੀ ਪਾਣੀ ਦੀ ਬੋਤਲ ਸੀ ਸਕੂਲ ਵਾਲੀ, ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ।
ਉਦੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਨਾ ਜੀ, ਫਿਰ ਕੁੜੀ ਕਹਿੰਦੀ ਮੰਮੀ ਨਹੀਂ, ਕਹਿੰਦੀ ਆਪਾਂ ਨੂੰ ਗਲਤ ਫਹਿਮੀ ਹੋ ਗਈ, ਨਹੀਂ ਐਸਾ ਕੰਮ ਕਾਂਡ ਨਹੀਂ ਕਰ ਸਕਦਾ ਇਹ। ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇ ਰਾਜੇ ਸਾਨੂੰ ਤਾਂ ਅੱਜ ਧੋਖਾ ਖਾ।
ਕੀ ਕਾਰਨ ਕੀ ਹੈ, ਕੀ ਕੀ ਸਮਝਦੇ ਕਿਉਂ ਇਦਾਂ ਉਹਨੇ ਕੀਤਾ?
ਬਸ ਰਾਜੇ ਕੁੜੀ ਨੂੰ ਲਾਈਕ ਨਹੀਂ ਸੀ ਕਰਦੇ, ਸਾਲ ਹੋ ਗਏ ਸੀ ਵਿਆਹ ਨੂੰ। ਕੁੜੀ ਨੇ ਪਾਪਾ ਪਾਪਾ ਕਰਦੇ, ਪਾਪਾ ਅੱਜ ਮੇਰੇ ਪੇਪਰ ਹੈ, ਤੁਸੀਂ ਬੈਸਟ ਸਟਾਪ ਲਗੋ ਲਓ। ਕਦੇ ਉਂਗਲ ਲਾ ਕੇ ਬਾਜ਼ਾਰ ਸੀ ਲੈ ਕੇ ਜਾਂਦਾ ਸੀ, ਕਦੇ ਕੁਛ ਨਹੀਂ ਸੀ, ਲਾਈਕ ਨਹੀਂ ਸੀ ਕਰਦਾ। 2 ਮਹੀਨੇ ਤਾਂ ਕਹਿਣ ਲੱਗੇ ਤੇਰੇ ਮਾਇਕੇ ਛੱਡ ਦੇ ਕੁੜੀ ਨੂੰ। ਉਹ ਕਹਿੰਦੀ ਕਿ ਨਵਾਂ ਸੈਕਸ਼ਨ ਸ਼ੁਰੂ ਹੋ ਰਿਹਾ, ਕਹਿੰਦੀ ਅਸੀਂ ਬਾਏ, ਅਸੀਂ ਚੱਲੇ, ਜਾਣਾ ਵੀ ਨਹੀਂ ਤੁਸੀਂ, ਛੱਡਣਾ ਵੀ ਨਹੀਂ। ਤੇ ਕੁੜੀ ਦੇ ਬਸ ਰਾਤ ਡੈੱਡ ਬੋਡੀ ਖਤਮ ਕਰ।
ਹੁਣ ਕਿੱਥੇ ਆ ਉਹ?
ਫਰਾਰ ਹੈ, ਫਰਾਰ ਹੈ ਜੀ।
ਕੀ ਮੰਗ ਕਰਦੇ ਨੇ ਪੁਲਿਸ ਤੋਂ?
ਮੰਗ ਤਾਂ ਅਸੀਂ ਇਹੀ ਕਰਦੇ, ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ, ਬਰਾਬਰ ਸਾਡੇ ਬਰਾਬਰ ਮਾਰੋ ਕੁੜੀ ਨੂੰ, ਅਸੀਂ ਫਿਰ ਚੱਕਾਂਗੇ। ਅਸੀਂ ਤਾਂ ਬਸ ਇਨਸਾਫ ਮੰਗਦੇ ਹਾਂ।
ਇਹ ਮਾਰਿਆ ਉਹਦੇ ਬਾਪ ਨੇ ਹੀ ਹੈ?
ਹਾਂਜੀ, ਕੁੜੀ ਦੇ ਬਾਪ ਨੇ ਮਾਰਿਆ।
ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਛ?
ਘਰੋਂ ਲੈ ਕੇ ਗਿਆ ਜੀ, ਤੋਲੀਆ ਧਰਵਾਇਆ ਗੱਡੀ ਦੇ ਵਿੱਚ, ਕਦੇ ਅੱਗੇ ਨਾ ਪਿੱਛੇ ਤੋਲੀਆ ਧਰਿਆ। ਮੈਂ ਪੀਜ਼ਾ ਖਵਾ ਰਿਹਾ ਜੀ, ਮੈਂ ਫਲਾਣਾ ਕਰ ਰਿਹਾ ਜੀ, ਮੈਂ ਤਿਮਕਾ ਕੁਛ ਨਹੀਂ ਕੀਤਾ ਉਹਨੇ। ਇਹ ਤਾਂ ਸਿਰਫ ਪਲਾਨ ਬਣਾ ਕੇ ਗਏ, ਲੈ ਕੇ ਗਏ। ਟਾਵਲ ਰੱਖਿਆ, ਟਾਵਲ ਆਈ ਨਹੀਂ ਪਤਾ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ, ਰੱਬ ਜਾਣੇ ਕਿਵੇਂ ਮਾਰੀ ਹੈ। ਕੁੜੀ ਦੇ ਨਾਖੂਨ ਮਾਰੇ ਵੀ ਸੀ, ਪੂਰਾ ਨੋਚਿਆ ਪਿਆ ਸੀ ਮੂੰਹ।
ਸਪੈਸ਼ਲ ਇਸੇ ਕਰਕੇ ਲੈ ਕੇ ਗਿਆ ਸੀ ਜਾਂ ਕਿਤੇ ਕੁੜੀ ਗਈ ਹੋਈ ਸੀ ਉੱਥੋਂ ਲੈ?
ਹਾਂਜੀ, ਹਾਂਜੀ। ਨਹੀਂ ਨਹੀਂ ਨਹੀਂ, ਕੁੜੀ ਸਪੈਸ਼ਲ ਲੈ ਕੇ ਗਏ, ਸਟੇਡੀਅਮ ਕਲਾਸ ਲਾਉਂਦੀ ਹੁੰਦੀ ਸੀ 6 ਤੋਂ 7 ਵਜੇ ਤੱਕ ਦੀ। 7 ਵਜੇ ਤੋਂ ਬਾਅਦ 9:15 ਲੈ ਕੇ ਆਇਆ ਫਟਾਫਟ, ਕਹਿੰਦਾ ਨੀਚੇ ਆ ਜਾ ਮੇਰੀ ਬੇਟੀ ਨੂੰ ਕਹਿੰਦਾ, ਤੇ ਮਾਨਵੀ ਦੀ ਹਾਲਤ ਖਰਾਬ ਹੈ। ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ। ਹਾਂਜੀ, ਉੱਥੇ ਮਾਰ ਕੇ ਲੈ ਕੇ ਆਇਆ ਜੀ। ਸਾਨੂੰ ਤਾਂ ਇਨਸਾਫ ਹੀ ਚਾਹੀਦਾ ਜੀ, ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝੋ ਖਤਮ ਕਰਵਾਓ ਸਾਡੇ। ਹਾਂਜੀ, ਉਹਨਾਂ ਦਾ ਕੋਈ ਨਹੀਂ ਆਇਆ, ਸਾਨੂੰ ਇਨਸਾਫ ਚਾਹੀਦਾ। ਅਸੀਂ ਬੱਚੇ ਨੂੰ ਬਾਅਦ ਚ ਚੱਕਾਂਗੇ, ਸਾਨੂੰ ਇਨਸਾਫ ਚਾਹੀਦਾ।
7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜੀਆ ਘਰ ਕਿਉਂ ਨਹੀਂ ਆਈ? ਕਹਿੰਦੇ ਅਸੀਂ ਮਾਰਕੀਟ ਜਾ ਰਹੇ ਹਾਂ, ਉਹਨੂੰ ਪੀਜ਼ਾ ਵਗੈਰਾ ਖਵਾਊਂਗਾ ਤੇ ਜਮੈਟਰੀ ਦਵਾਉਣੀ ਹੈ। ਮੈਨੂੰ ਕਿਹਾ ਕੋਈ ਨਹੀਂ, ਘਰੇ ਆ ਜਾਓ, ਆਪਾਂ ਕੱਲ੍ਹ ਨੂੰ ਚੱਲਾਂਗੇ। ਕਹਿੰਦੇ ਨਹੀਂ, ਮੈਂ ਜਾ ਰਿਹਾ। ਮੈਂ ਫਿਰ 8 ਕੁ ਵਜੇ ਫੋਨ ਕੀਤਾ, ਮੈਂ ਕਿਹਾ ਇੰਨੀ ਲੇਟ ਹੋ ਗਏ, ਆਏ ਨਹੀਂ। ਕਹਿੰਦੇ ਠਹਿਰ ਕੇ ਆਵਾਂਗੇ, ਅਸੀਂ ਹਲੇ ਘੁੰਮ ਰਹੇ ਹਾਂ।
ਫਿਰ ਮੈਂ 8:45 ਵੱਜ ਗਏ, ਮੈਂ ਕਿਹਾ ਹੁਣ 8:45 ਵੱਜ ਗਏ, ਆਏ ਨਹੀਂ ਹਲੇ। ਕਹਿੰਦੇ ਦੁੱਧ ਲੈ ਕੇ ਆ ਰਿਹਾ। ਫਿਰ 9 ਵਜੇ ਫੋਨ ਕੀਤਾ, ਕਹਿੰਦੇ ਤੂੰ ਛੇਤੀ ਨੀਚੇ ਆ, ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਮਾਨੀ ਨੂੰ ਕੀ ਹੋ ਗਿਆ। ਜਦੋਂ ਮੈਂ ਨੀਚੇ ਆਈ ਤਾਂ ਗੱਡੀ ਨਹੀਂ ਸੀ। ਮੈਂ ਦੁਬਾਰੇ ਫੇਰ ਫੋਨ ਕੀਤਾ ਤੇ ਜਦੋਂ ਮੈਂ ਆਈ ਨੀਚੇ ਤਾਂ ਮਾਨੀ ਬਿਲਕੁਲ ਬੁਰਾ ਹਾਲ, ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ। ਤੇ ਮੈंने ਕਿਹਾ ਮਾਨੀ ਨੂੰ ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ, ਹੁਣੀ ਹੁਣੀ ਪਤਾ ਨਹੀਂ, ਕਹਿੰਦੇ ਪੀਜ਼ਾ ਖਾਧਾ, ਪੀਜ਼ਾ ਖਾਧਾ, ਪੀਜ਼ਾ ਖਾ ਕੇ ਕੁਛ ਹੋ ਗਿਆ। ਬਸ ਫਿਰ ਉਸ ਤੋਂ ਬਾਅਦ ਅਸੀਂ ਹਸਪੀਟਲ ਲਿਆਏ ਉਹਨੂੰ, ਕੁਛ ਵੀ ਨਹੀਂ ਸੀ ਉਹਦੇ ਵਿੱਚ।
ਪਹਿਲਾਂ ਵੀ ਕਦੇ ਕੋਈ ਇੱਦਾਂ ਦੀ ਘਟਨਾ ਹੋਈ ਉਹਦੇ ਨਾਲ?
ਹਾਂਜੀ, ਅੱਜ ਤੋਂ 2-2.5 ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਿਲਾਇਆ ਸੀ। ਤੁਸੀਂ ਸਕੂਲ ਵਾਲਿਆਂ ਨੂੰ ਪੁੱਛ ਸਕਦੇ ਹੋ, ਹੋਲੀ ਹਾਰਟ ਸਕੂਲ 'ਚ ਪੜ੍ਹਦੀ ਸੀ।
ਤੁਸੀਂ ਕੰਪਲੇਂਟ ਨਹੀਂ ਕੀਤੀ ਸੀ ਹੈਗੀ?
ਬਸ ਉਦੋਂ ਐਂ ਲੱਗਿਆ ਵੀ ਗਲਤ ਫਹਿਮੀ ਹੋ ਰਹੀ ਹੈ, ਗਲਤ ਫਹਿਮੀ ਹੋ ਰਹੀ ਹੈ।
ਕੀ ਕਾਰਨ ਸਮਝਦੇ ਹੋ ਕਿ ਕਿਉਂ ਇਦਾਂ ਕੀਤਾ ਹੈਗਾ? ਕੋਈ ਪਹਿਲਾਂ ਕੋਈ ਗੱਲ?
ਬਸ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ। ਸਾਡੀ ਰੀਮੈਰਿਜ ਹੋਈ ਹੈ ਤੇ ਐਂ ਕਹਿੰਦੇ ਸੀ ਵੀ ਇਸ ਗੁੜੀਆ ਨੂੰ ਨਹੀਂ ਰੱਖਣਾ, ਆਪਾਂ ਦੋਨੇ ਰਵਾਂਗੇ।
ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਸੀ? ਕੋਈ ਉਹਨਾਂ ਦੇ ਵੀ ਕੋਈ ਪਹਿਲਾਂ ਬੱਚਾ ਸੀ?
ਇੱਕ ਸਾਲ ਹੋਇਆ। ਨਹੀਂ।
ਵੀਰ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਮੇਰਾ ਸ਼ਿਵਮ ਕਲੋਨੀ 'ਚ ਘਰ ਹੈਗਾ, 5 ਨੰਬਰ ਗਲੀ 'ਚ। ਮੇਰੇ ਇਹ ਕਿਰਾਏ 'ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਅਤੇ ਇਹਨਾਂ ਦਾ ਆਪਸ ਦੇ ਵਿੱਚ ਥੋੜ੍ਹਾ ਬਹੁਤ ਅਸੀਂ ਸੁਣਦੇ ਜ਼ਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ। ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਸਮਝੌਤਾ ਕਰਾਉਣ ਵਾਸਤੇ, ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀਗੀ, 6 ਤੋਂ 7 ਸਕੇਟਿੰਗ ਦਾ ਟਾਈਮ ਸੀਗਾ। ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀਗੀ ਇਹਦੀ ਮੰਮੀ, ਪਰ ਉਹ ਤੋਂ ਬਾਅਦ 'ਚ ਹੁਣ ਪਿਛਲੇ 3-4 ਦਿਨ ਤੋਂ ਇਹ ਖੁਦ ਲਿਜਾਣ ਲੱਗ ਗਿਆ ਗੱਡੀ 'ਚ। ਅਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ, ਵਿਮਨ ਕਾਲਜ ਹੈ ਬਾਬਾ ਨਗਨ ਦੀ ਸਮਾਧ ਦੇ ਨਾਲ, ਉਹਦੇ ਅੰਦਰ ਸਕੇਟਿੰਗ ਰਿੰਕ ਹੈ, ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ ਸੀ 6 ਤੋਂ 7 ਵਜੇ ਤੱਕ। ਮੈਂ ਵੀ ਉੱਥੇ ਹੀ ਹੁੰਦਾ, ਮੇਰੀ ਡਿਊਟੀ ਉੱਥੇ ਹੀ ਹੈ। ਅਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ। ਉਹ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰੇ ਆਏ ਨੇ। ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ, ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਭੱਜ ਕੇ ਥੱਲੇ ਆਈ, ਇਹ ਕਹਿੰਦੀ ਥੱਲੇ ਨੂੰ ਬੁਲਾ ਲੈਂਦੇ ਹਾਂ। ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ, ਕਹਿੰਦਾ ਤੂੰ ਹੀ ਆ ਜਾ। ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ। ਫਿਰ ਉਸੇ ਟਾਈਮ ਮੇਰੀ ਮਿਸਿਜ ਇਹਨਾਂ ਨਾਲ ਗੱਡੀ 'ਚ ਬੈਠ ਗਈ ਸੀਗੀ ਅਤੇ ਮੈਂ ਪਿੱਛੇ ਸਕੂਟੀ 'ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ, ਇੱਥੇ ਮੈਨੂੰ ਇਹ ਲੱਭੇ ਨਹੀਂ ਅਤੇ ਇਹ ਕਿਤੇ ਬਾਜ਼ਾਰ 'ਚ ਪਤਾ ਨਹੀਂ ਹੋਰ ਇਹ ਕਿਤੇ ਲੈ ਕੇ ਫਿਰੀ ਗਿਆ ਬੱਚੀ ਨੂੰ। ਅਤੇ ਜਦੋਂ ਮੇਰੇ ਘਰਦਿਆਂ ਨੇ ਘੂਰ ਘਾਰ ਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ, ਡਾਕਟਰ ਮੋਹਿਤ ਕੋਲ ਲੈ ਕੇ ਗਏ ਪਹਿਲਾਂ, ਇਹ ਉੱਥੇ ਪਹੁੰਚੇ ਅਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ। ਅਤੇ ਉਹ ਗੱਡੀ 'ਚੋਂ ਉਤਰਿਆ ਮਸਾਂ ਅਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ, ਪਰ ਮੈਨੂੰ ਨਹੀਂ ਲੱਗਦਾ ਵੀ ਬੇਟੀ 'ਚ ਉਸ ਟਾਈਮ ਹੈਗਾ ਸੀ ਕੁਛ, ਠੀਕ ਹੈ। ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਅਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ, ਉਹਨਾਂ ਨੇ ਪੰਪ ਪੁੰਪ ਕੀਤਾ, ਉਹ ਕਹਿੰਦੇ ਜੀ ਸਰਕਾਰੀ ਹਸਪਤਾਲ 'ਚ ਲੈ ਜਾਓ ਵੀ ਇਹ ਸਾਡੇ ਵੱਸ ਦਾ ਹੈ ਨਹੀਂ ਗਾ ਇਹ। ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਆ ਗਏ ਸੀਗੇ, ਲੈ ਕੇ ਬੇਟੀ ਨੂੰ ਸਕੂਟੀ 'ਤੇ ਲੈ ਕੇ ਆਏ ਹਾਂ। ਅੱਛਾ, ਉੱਥੋਂ ਹੀ ਉਹ ਅਸੀਂ ਉਹਨੂੰ ਸਾਂਭਣ ਲੱਗੇ ਬੱਚੀ ਨੂੰ, ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਟਾਈਮ, ਉੱਥੋਂ ਹੀ ਭੱਜ ਗਿਆ ਉਹ ਬੰਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਅਤਾ ਪਤਾ ਹੈ ਨਹੀਂ ਗਾ। ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ। ਮੇਰੀ SHO ਨਾਲ ਹੁਣ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ।
ਤੁਸੀਂ ਬੱਚੀ ਨੂੰ ਮਿਲੇ ਹੋ, ਕਿਸ ਤਰ੍ਹਾਂ ਬੱਚੀ ਦਾ ਸੁਭਾਅ, ਕਿਸ ਤਰ੍ਹਾਂ ਮਿਲ?
ਬਾਕੀ ਵੀਰ ਜੀ, ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ, ਇੰਨਾ ਵਧੀਆ ਸੀ, ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪਰਿਵਾਰ ਦਾ ਮੈਂਬਰ ਚਲਾ ਗਿਆ ਹੋਵੇ। ਮੇਰਾ ਬੇਟਾ ਹੈਗਾ 9 ਸਾਲ ਦਾ, ਉਹਦੇ ਨਾਲ ਹਮੇਸ਼ਾ ਖੇਡਦੀ ਰਹਿੰਦੀ ਸੀ, ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ। ਇੰਨੀ ਪਿਆਰੀ ਬੱਚੀ ਸੀ ਉਹ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਬਹੁਤ ਜ਼ਿਆਦਾ ਪਿਆਰੀ ਬੱਚੀ ਸੀ ਉਹ। ਅਤੇ ਇਹਦੇ ਵਾਸਤੇ ਤਾਂ ਮਤਲਬ ਮੇਰੇ ਕੋਲ ਲਫ਼ਜ਼ ਨਹੀਂ।
ਵੀ ਇੰਨੀ ਪਿਆਰੀ ਬੱਚੀ ਸੀ ਉਹ, 9 ਸਾਲ ਦੀ ਬੱਚੀ ਸੀਗੀ ਉਹ, ਠੀਕ ਹੈ, ਬਹੁਤ ਸੋਹਣਾ ਕਰਦੀ ਸੀ। ਪਰ ਇਹ ਹੁਣ ਪਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ, ਕੀ ਹੋਇਆ।
ਕੀ ਨਾਮ ਹੈ ਜੀ?
ਹਰਮੇਸ਼ ਕੁਮਾਰ ਜੀ।
ਰਮੇਸ਼ ਜੀ, ਕੀ ਕਹਿਣਾ, ਜਿਹੜੀ ਆ ਗੁੜੀਆ ਮਾਰੀ ਗਈ ਹੈ, ਕਿੰਨੇ ਸਾਲ ਦੀ ਉਮਰ ਸੀ, ਕੀ ਸੀ?
ਇਹ ਕੁੜੀ ਕੋਈ ਤਕਰੀਬਨ 10 11 ਸਾਲ ਦੀ ਕੁੜੀ ਸੀ ਜੀ।
ਅੱਛਾ ਜੀ।
ਤੇ ਇਹਦੇ ਉੱਤੇ ਸਾਨੂੰ ਸ਼ੱਕ ਹੈ ਵੀ ਮੂੰਹ ਤੇ ਕੱਪੜਾ ਰੱਖ ਕੇ ਇਹਨੂੰ ਮਾਰਿਆ ਗਿਆ ਹੈਗਾ।
ਕਿਹਨੇ ਮਾਰਿਆ, ਕਿਹਨੇ?
ਉਹਦੇ ਫਾਦਰ ਨੇ ਜੀ, ਸਤੇਲਾ ਫਾਦਰ ਸੀ ਉਹਦਾ।
ਅੱਛਾ। ਅੱਛਾ।
ਹਾਂਜੀ।
ਓਕੇ, ਕੀ ਕਾਰਨ ਸਮਝਦੇ, ਕਿਉਂ ਮਾਰਿਆ?
ਕਾਰਨ ਇਹ ਉਹ ਰੱਖਣਾ ਚਾਹੁੰਦਾ ਸੀ ਜੀ।
ਅੱਛਾ।
ਬਸ ਇਹੀ ਕਾਰਨ, ਹੋਰ ਤਾਂ ਕੋਈ ਕਾਰਨ ਨਹੀਂ ਹੋ ਸਕਦਾ।
ਹਾਂ ਹਾਂ।
ਪਹਿਲਾਂ ਇਹਦੇ ਨਾਲ ਗੱਲਬਾਤ ਹੋ ਕੇ ਵੀ ਅਸੀਂ ਰੱਖਾਂਗੇ ਤਾਂ ਭੇਜੀ ਸੀ ਕੁੜੀ ਇਹ।
ਹੂੰ ਹੂੰ ਹੂੰ। ਤੇ ਹੁਣ ਕਿੱਥੇ ਆ ਉਹ? ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆਇਆ?
ਪਰਿਵਾਰਕ ਮੈਂਬਰ ਕੋਈ ਨਹੀਂ ਆਇਆ ਜੀ ਇੱਥੇ, ਕੋਈ ਅਰੈਸਟ ਨਹੀਂ ਹੋਇਆ। ਇਹ ਸੈਕਿੰਡ ਮੈਰਿਜ ਸੀ ਜੀ।
ਹੂੰ ਹੂੰ ਹੂੰ।
ਕੁੜੀ ਦੀ ਸੈਕਿੰਡ ਮੈਰਿਜ ਹੈ, ਉਹਦੀ ਸੁਣਨ ਚ ਆਇਆ ਤਿੰਨ ਚਾਰ ਮੈਰਿਜਾਂ ਹੋ ਚੁੱਕੀਆਂ, ਇਹ ਨਹੀਂ ਪਤਾ ਸਾਨੂੰ ਕਿੰਨੀਆਂ ਹੋਈਆਂ ਨੇ, ਸੁਣਨ ਚ ਆਇਆ ਹੈਗਾ।
ਅੱਛਾ।
ਹਾਂਜੀ।
ਕੀ ਕੰਮ ਕੀ ਕਰਦਾ ਸੀ ਉਹ?
ਉਹ ਕੰਮ ਕਦੇ ਕੋਈ ਕਰਦੇ, ਕੋਈ ਕੰਮ ਨਹੀਂ ਜੀ ਉਹਦਾ, ਕੁਛ ਨਹੀਂ ਕਰਦਾ ਕੀ।
ਅੱਛਾ।
ਹਾਂ, ਕੀ ਕਰਦਾ ਕੀ ਸਾਨੂੰ ਕੁਛ ਨਹੀਂ ਪਤਾ ਜੀ ਉਹਦੇ ਬਾਰੇ।
ਠੀਕ।
ਹਾਂਜੀ।
ਕੱਲ੍ਹ ਰਾਤ ਇੱਕ ਡਾਕਟਰੀ ਰੁਕਾ ਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਕਿ ਮਾਨਵੀ ਨਾਂ ਦੀ ਲੜਕੀ ਮੋਰਚਰੀ 'ਚ ਡੈਥ ਹੋ ਗਈ ਉਹਦੀ ਮੋਰਚਰੀ 'ਚ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਪੁਲਿਸ ਪਾਰਟੀ ਸਮੇਤ ਅਤੇ ਮਾਨਵੀ ਦੀ ਮਦਰ ਸਾਨੂੰ ਨੇਹਾ ਮਿਲੀ ਹੈ ਜੀ ਇੱਥੇ। ਉਹਨੇ ਸਟੇਟਮੈਂਟ ਲਿਖਾਈ, ਉਹਦੀ ਸਟੇਟਮੈਂਟ ਦੇ ਬਿਹਾਫ 'ਤੇ ਜਿਹੜਾ ਮਾਨਵੀ ਦਾ ਸੈਕਿੰਡ ਫਾਦਰ ਸੀਗਾ ਸੰਦੀਪ ਗੋਇਲ, ਉਹਦੇ 'ਤੇ ਅਸੀਂ 103 BNS ਤਹਿਤ ਮੁਕੱਦਮਾ ਦਰਜ ਕੀਤਾ ਅਤੇ ਤਫਤੀਸ਼ ਅਮਲ 'ਚ ਲਿਆ ਰਹੇ ਹਾਂ। ਹੁਣ ਪੋਸਟਮਾਰਟਮ ਹੋ ਰਿਹਾ, ਡਾਕਟਰੀ ਬੋਰਡ ਬੈਠਾ ਡਾਕਟਰਸ ਦਾ ਅਤੇ ਮੌਤ ਦੇ ਸਹੀ ਕਾਰਨਾਂ ਦਾ ਬਾਅਦ 'ਚ ਹੀ ਪਤਾ ਲੱਗੂਗਾ।
ਲੜਕੀ ਦੀ ਕਿੰਨੀ ਉਮਰ ਹੈ ਜੀ ਜਿਹਦੀ death?
ਕਰੀਬ 8-9 ਸਾਲ ਦੱਸਦੇ ਨੇ ਜੀ।
ਕੋਈ ਕਾਰਨਾਂ ਪਤਾ ਲੱਗਿਆ ਜੀ, ਕੀ ਕਾਰਨ ਨੇ, ਕਿਸ ਤਰ੍ਹਾਂ ਕੀਤਾ ਗਿਆ ਮਰਡਰ?
ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ, ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਘੁੱਟ ਕੇ ਜਾਂ ਕੁਛ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੀ ਨੂੰ।
ਕੀ
ਉਹਦੇ ਬਿਆਨਾਂ ਦੇ ਤਹਿਤ 103 BNS ਦਾ ਮੁਕੱਦਮਾ ਦਰਜ।
ਕੀ ਫੈਮਿਲੀ ਨੇ ਆਰੋਪ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੋਈ ਲੜਕੀ ਦੇ ਨਾਲ?
ਨਹੀਂ, ਹਾਲੇ ਤਫਤੀਸ਼ 'ਚ ਜੇ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ।
ਅਰੈਸਟ ਹੋ?
ਨਹੀਂ ਜੀ ਨਹੀਂ, ਅਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ। ਤਫਤੀਸ਼ ਚੱਲ ਰਹੀ ਹੈ, ਜਲਦ ਤੋਂ ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।